ਧਰਮ ਬਦਲਾਉਣ ਅਤੇ ਪਖੰਡਵਾਦ ਵਰਗੇ ਗੰਭੀਰ ਮੁੱਦਿਆਂ ਤੇ ਚਿੰਤਤ ਸੰਤ ਸਮਾਜ ਨੇ amritsar ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ। ਮੁੱਦੇ ਤੇ ਚਿੰਤਾ ਵਿਅਕਤ ਕੀਤੀ, ਨਾਲ ਹੀ ਉਹਨਾਂ ਪਾਸਟਰ ਅੰਕੁਰ ਨਰੂਲਾ ਖਿਲਾਫ ਵੀ ਮੋਰਚਾ ਖੋਲ੍ਹਣ ਦੀ ਗੱਲ ਕਹੀ ਹੈ। ਧਾਰਮਿਕ ਆਗੂਆਂ ਨੇ ਕੂੜ ਪ੍ਰਚਾਰ ਦੇ ਇਲਜ਼ਾਮ ਲਗਾਏ ਅਤੇ ਇਸ ਤੇ ਸਖਤ ਢੰਗ ਨਾਲ ਰੋਕ ਲਗਾਉਣ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਬਾਬਾ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਵਾਲੇ ਤੇ ਅੰਕੁਰ ਨਰੂਲਾ ਪਾਸਟਰ ਵੱਲੋਂ ਜਿਹੜਾ ਪਰਚਾ ਦਰਜ ਕਰਵਾਇਆ ਗਿਆ, ਉਸ ਦੀ ਨਿੰਦਿਆ ਕੀਤੀ ਹੈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਦਵਿੰਦਰ ਸਿੰਘ ਸੰਤ ਸਿਪਾਹੀ ਨੇ ਇਸ ਦੀ ਘੋਰ ਨਿੰਦਿਆ ਕੀਤੀ। ਆਓ ਸੁਣਦੇ ਹਾਂ।
ਤੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹਦਾ ਇਹ ਹੈਗੀ ਹੈ ਕਿ ਸਾਡੇ ਸਿੰਘ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ, ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਤੋਂ ਆਣ ਕੇ ਸੱਚ ਨੂੰ ਉਜਾਗਰ ਕੀਤਾ, ਉਹਨਾਂ ਝੂਠੇ ਪਾਸਟਰਾਂ ਦੇ ਖਿਲਾਫ ਸੱਚ ਨੂੰ ਜਿਹੜਾ ਬਿਆਨ ਕੀਤਾ, ਦੁਨੀਆ ਤੱਕ ਪਹੁੰਚਾਉਣ ਦਾ ਯਤਨ ਕੀਤਾ, ਤੇ ਕਿਤੇ ਨਾ ਕਿਤੇ ਜਿਹੜਾ ਸੱਚ ਉਹਨਾਂ ਨੂੰ ਹਜਮ ਨਹੀਂ ਹੋਇਆ ਤੇ ਕੁਝ ਕੁ ਚੰਦ ਕੁ ਬੰਦੇ ਜਿਹੜੇ ਮੈਂ ਕਹਿੰਦਾ ਵਾਂ ਵੀ ਉਹ ਕਿ ਹੁਣ ਮੈਂ ਉਹ ਸ਼ਬਦ ਕਵਾਂਗਾ ਤਾਂ ਚੰਗੇ ਨਹੀਂ ਲੱਗਦਾ ਮੇਰੇ ਮੂੰਹੋਂ, ਕਿ ਉਹ ਬੰਦੇ ਕਿ ਜਿਹੜੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਅਖਵਾਉਂਦੇ ਨੇ, ਉਹਨਾਂ ਲੋਕਾਂ ਨੇ ਚਾਰ ਕੁ ਬੰਦਿਆਂ ਨੇ ਜਾ ਕੇ ਜਿਹੜੇ ਬੀੜੀ ਪੀਣੇ ਮੈਂ ਕਹਾਂ ਪੰਜਾਬੀ ਦੇ ਵਿੱਚ ਜਾ ਕੇ, ਤੇ ਉਹਨਾਂ ਨੇ ਸਾਡੇ ਸਿੰਘ ਸਾਹਿਬ ਤੇ ਪਰਚਾ ਦਰਜ ਕਰਵਾ ਦਿੱਤਾ।
ਕਿਹੜੇ ਬੀੜੀ ਪੀਣੇ ਨਾਂ ਸੰਭਾਲਣਾ ਉਹਨਾਂ ਦੇ?
ਮੇਰੇ ਵੀਰ, ਜਿਹੜੇ ਤੁਸੀਂ ਜਿਨ੍ਹਾਂ ਦੀਆਂ ਬਾਈਟਾਂ ਕਰਦੇ ਹੋ, ਪਤਾ ਉਹਨਾਂ ਨੂੰ, ਜ਼ਰੂਰੀ ਨਹੀਂ ਹੁੰਦਾ ਕਿ ਮੈਂ ਬੋਲ ਕੇ ਦੱਸਾਂ, ਸਭ ਨੂੰ ਪਤਾ ਸਮਾਜ ਨੂੰ। ਹੁਣ ਗੱਲ ਇਸ ਤਰ੍ਹਾਂ ਕਿ ਇੱਕ ਜਿਨ੍ਹਾਂ ਦੇ ਸਿਰ ਤੇ ਚੱਜ ਨਾਲ ਵਾਲ ਵੀ ਨਹੀਂ ਆ, ਉਹ ਆਣ ਕੇ ਸਿੰਘ ਸਾਹਿਬ ਦੀ ਜਿਹੜੀ ਉਹਨਾਂ ਦੀ ਸ਼ਖਸੀਅਤ ਉੱਤੇ ਉਂਗਲਾਂ ਚੱਕਣ, ਇਹ ਪਹਿਲਾ ਪਰਚਾ ਨਹੀਂ ਆ। ਇਸ ਤੋਂ ਪਹਿਲਾਂ ਗਿਆਨੀ ਜਸਵੰਤ ਸਿੰਘ ਦੇ ਵੇਲੇ ਵੀ ਅਸੀਂ ਜਿਹੜਾ ਨਾ ਉਹ ਬੜੇ ਹਜ਼ਮ ਕੀਤੀਆਂ ਨੇ ਗੱਲਾਂ, ਪਰ ਸਿੱਖ ਕੌਮ ਨੇ ਉਦੋਂ ਵੀ ਜਵਾਬ ਦਿੱਤਾ। ਸਿੱਖੀ ਨੂੰ ਜਦੋਂ ਜਦੋਂ ਵੀ ਕਿਸੇ ਨੇ ਲਲਕਾਰਿਆ ਨਾ ਭਾਈ, ਤੇ ਸਿੱਖੀ ਨੇ ਆਪਣਾ ਆਪ ਵਿਖਾਇਆ। ਪਰ ਜਿੱਥੇ ਜਿੱਥੇ ਵੀ ਸਿੱਖੀ ਨੇ ਆਪਣਾ ਫਰਜ਼ ਸਮਝ ਕੇ ਬਗਾਨੇ ਧਰਮ ਦੇ ਸਿਰ ਦੇ ਕੇ ਆਪਣਾ ਉਹਨਾਂ ਧਰਮ ਬਚਾਇਆ, ਜੇ ਕੱਲ੍ਹ ਨੂੰ ਲੋੜ ਪੈਂਦੀ ਆ ਪੰਜਾਬ ਦੀ ਧਰਤੀ ਤੇ, ਤੇ ਅਸੀਂ ਆਪਣਾ ਸੀਸ ਦੇ ਕੇ ਵੀ ਕ੍ਰਿਸ਼ਨੈਟੀ ਦਾ ਧਰਮ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜੇ ਕ੍ਰਿਸਚਨ ਧਰਮ ਵਾਲੇ ਲੋਕ ਹੀ ਸਾਡੇ ਸਮਾਜ ਤੇ ਉਂਗਲਾਂ ਚੱਕਣਗੇ ਤਾਂ ਫਿਰ ਮੇਰੇ ਵੀਰ ਸਾਨੂੰ ਸਿਰ ਲਾਹੁਣਾ ਵੀ ਆਉਂਦਾ ਵਾ। ਇਹ ਸ਼ੁੱਧ ਪੰਜਾਬੀ ਦੇ ਵਿੱਚ ਆ। ਦੂਜੀ ਚੀਜ਼ ਇਹ ਆ, ਦੇਖੋ ਸਿੰਘ ਸਾਹਿਬ ਹੁਣਾਂ ਦੇ ਉੱਪਰ ਜਿਹੜਾ ਪਰਚਾ ਪਾਇਆ ਬਿਲਕੁਲ ਨਜਾਇਜ਼ ਪਾਇਆ ਗਿਆ, ਠੀਕ ਹੈ। ਇਹ ਪਹਿਲਾ ਪਰਚਾ ਨਹੀਂ, ਮੈਂ ਜਿਵੇਂ ਤੁਹਾਨੂੰ ਪਹਿਲੇ ਵੀ ਪਰਚੇ ਪਾਏ ਗਏ ਨੇ, ਲੇਕਿਨ ਇਸ ਵਾਰੀ ਜਿਹੜੀ ਹੁਣ ਨਾ ਇਹ ਪਹਿਲਾਂ ਤਾਂ ਹੈਗਾ ਸੀ ਰੌਲਾ, ਤੇ ਮਿੱਤਰ ਪਿਆਰੇ ਹੁਣ ਤੁਸੀਂ ਮਸਲਾ ਬਣਾ ਲਿਆ, ਠੀਕ ਹੈ। ਤੇ ਹੁਣ ਜਿਹੜਾ ਨਾ ਤੁਸੀਂ ਤਾਂ ਮੈਨੂੰ ਨਹੀਂ ਪਤਾ ਵੀ ਕਰੂਸੇਡ ਕਦੋਂ ਕਰਨਾ ਕਦੋਂ ਨਹੀਂ, ਸਿੱਖ ਕੌਮ ਵੱਲੋਂ ਐਲਾਨ ਆ ਭਾਈ, ਤੁਸੀਂ ਜਦੋਂ ਮਰਜ਼ੀ ਆ ਜਾਓ। ਹੁਣ ਤਾਂ ਜਿਹੜਾ ਕੱਟੀ ਕੱਟਾ ਕੱਢਣਾ ਤੁਸੀਂ ਟੇਬਲ ਤੇ ਬਹਿ ਕੱਢ ਲਿਓ, ਤੁਸੀਂ ਮੈਦਾਨ 'ਚ ਆ ਕੇ ਕੱਢਣਾ, ਤੁਸੀਂ ਚੌਂਕ 'ਚ ਆ ਕੇ ਕੱਢਣਾ, ਜਿੱਥੇ ਵੀ ਤੁਹਾਡਾ ਜੀਅ ਕਰਦਾ ਮੇਰੇ ਭਰਾ ਆ ਜਾਓ। ਆ ਇੱਕ ਮੈਂ ਵੇਖਣ ਡਿਆ ਸੀ ਆ ਵਿਦੇਸ਼ ਦੀ ਧਰਤੀ ਤੋਂ ਕੋਈ ਪਾਸਟਰ ਆ ਜਿਹਦੇ ਸਿਰ ਦੇ ਵਿੱਚ ਚੰਗੀ ਤਰ੍ਹਾਂ ਵਾਲ ਵੀ ਨਹੀਂ ਆ, ਉਹ ਸਾਨੂੰ ਗਿਆਨ ਦੇਣ ਡਿਆ, ਉਹ ਸਾਨੂੰ ਗਿਆਨ ਦੇਣ ਡਿਆ। ਮੈਂ ਕਹਿੰਦਾ ਭਰਾਵਾ ਤੁਸੀਂ ਪਹਿਲਾਂ ਕੋਈ ਆਪਣੀ ਦੁਆ ਕਰ ਲਓ, ਕੋਈ ਆਪਣੀ ਬੰਦਗੀ ਕਰ ਲਈ, ਕੋਈ ਐਸੀ ਪ੍ਰਾਰਥਨਾ ਕਰੋ ਕਿ ਤੁਹਾਡੇ ਸਿਰ ਤੇ ਚਾਲ ਜਿਹੜੇ ਨੇ ਵਾਲ ਆ ਜਾਣ, ਹੈਂ, ਫਿਰ ਸਾਨੂੰ ਤੁਸੀਂ ਗਿਆਨ ਦਿਓ, ਸਾਨੂੰ ਸਿੱਖੀ ਦੀ ਪਰਿਭਾਸ਼ਾ ਨਾ ਸਮਝਾਓ। ਸਾਡਾ ਗੁਰੂ ਤਾਂ ਸਾਨੂੰ ਕਹਿ ਕੇ ਗਿਆ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਠੀਕ ਹੈ। ਅਸੀਂ ਤਾਂ ਉਹ ਮਰਿਆਦਾ 'ਚ ਕਰਦੇ ਹਾਂ, ਠੀਕ ਹੈ।
ਤੁਹਾਡੇ ਧਰਮ ਦੀ ਫਿਲਾਸਫੀ ਕੁਝ ਹੋਰ ਹੋ ਸਕਦੀ ਹੈ, ਲੇਕਿਨ ਆ ਚਾਂਗਰਾ ਮਾਰ ਕੇ, ਆ ਛੂਹ ਮੰਤਰ ਕਰਕੇ, ਆ ਕਦੇ ਫਲਾਣਾ ਕਰਕੇ, ਇਹ ਸਾਡਾ ਨਾ ਤੇ ਸਾਨੂੰ ਗੁਰੂ ਨੇ ਸਿਖਾਇਆ, ਨਾ ਆਪਾਂ ਇਹਨੂੰ ਜਰਨਾ। ਆਪਣੇ ਧਰਮ ਦਾ ਪ੍ਰਚਾਰ ਕਰੋ, ਪੁਰਜੋਰ ਅਪੀਲ ਹੈ ਸਾਡੀ, ਕੋਈ ਗੱਲ ਨਹੀਂ, ਦਿਨ ਰਾਤ ਕਰੋ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਆ ਜੰਡਿਆਲੇ ਹਲਕੇ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਵੀ ਖਬਰ ਆਈ ਸੀ, ਸਾਨੂੰ ਮਿਲੀ ਸੀ, ਉਦੋਂ ਵੀ ਸਿੰਘ ਸਾਹਿਬ ਹੁਣੀ ਜਾ ਕੇ, ਇੱਕ ਗਿਆਨੀ ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਜਾ ਕੇ ਮਤਲਬ ਹਾਲਾਤ ਸੀ ਵੀ ਪਹਿਲਾਂ ਤੁਸੀਂ ਉਹਨਾਂ ਨੂੰ ਮਤਲਬ ਆਪਣੇ ਆਪ ਵਰਗਾ ਲੈਂਦੇ ਹੋ ਵੀ ਤੁਹਾਡਾ ਕੋਠਾ ਪਾਵਾਂਗੇ। ਉਹ ਗਰੀਬ ਦੀ ਛੱਤ ਵੀ ਲਾਤੀ, ਬਾਅਦ ਵਿੱਚ ਜਿਹੜਾ ਸਿੱਖ ਸੰਗਤ ਅੱਗੇ ਆਣ ਕੇ ਤੇ ਗਰੀਬ ਦਾ ਕੋਠਾ ਜਿਹੜਾ ਉਹ ਪਵਾਇਆ ਸੀ। ਇਸ ਤਰੀਕੇ ਦੀ ਜਿਹੜੀ ਰਾਜਨੀਤੀ ਹੈ ਇਹ ਨਾ ਕਰਿਆ ਕਰੋ ਮੇਰੇ ਵੀਰ। ਧਰਮ ਜੋੜਦਾ ਵਾ, ਤੋੜਦਾ ਨਹੀਂ। ਲੇਕਿਨ ਤੁਸੀਂ ਇਹੋ ਜਿਹੀ ਹਰਕਤਾਂ ਕਰਕੇ ਕੁਝ ਕੁ ਸਾਰੇ, ਮੈਂ ਸਾਰੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਬੜੇ ਸੂਝਵਾਨ ਭੈਣ ਭਰਾ ਸਾਡੇ ਨਾਲ ਵੀ ਜੁੜੇ ਹੋਏ ਆ, ਉਹਨਾਂ ਦੇ ਕੱਲ੍ਹ ਦੇ ਫੋਨ ਕਾਲਸ ਆ ਰਹੀਆਂ ਕਿ ਆਪਾਂ ਬੈਠ ਕੇ ਮਸਲਾ ਹੱਲ ਕਰ ਲਈਏ। ਪਰ ਮੈਂ ਕਿਹਾ ਵੀ ਜਿਹੜਾ ਬੰਦਾ ਉਹ ਪਹਿਲਾਂ ਵੇਖੋ, ਜਦੋਂ ਇਹ ਪਾਸਟਰ ਨਰੂਲਾ ਨਵਾਂ ਨਵਾਂ ਸ਼ੁਰੂ ਹੋਇਆ ਸੀ ਨਾ, ਤੇ ਇਹਦੀਆਂ ਸ਼ਰਟਾਂ ਵੇਖਣ ਵਾਲੀਆਂ ਹੁੰਦੀਆਂ ਸੀ, ਮੇਰੇ ਖਿਆਲ ਨਾਲ ਜਿਵੇਂ ਲੁਧਿਆਣੇ ਲੰਡੇ 'ਚੋਂ ਲਈਆਂ ਹੁੰਦੀਆਂ, ਚੈੱਕ ਜੀਆਂ ਵਾਲੀਆਂ ਲਈਆਂ ਹੁੰਦੀਆਂ ਸੀ, ਤੇ ਅੱਜ ਉਹਦੇ ਚਿੱਟੇ ਪਜਾਮੇ ਕੁੜਤੇ ਮੈਂ ਕਹਿੰਦਾ ਜਿਹੜਾ ਵਾ ਉਹ ਵੇਖਣ ਵਾਲੇ ਨਹੀਂ, ਉਹ ਆਪਣਾ ਆਪ ਵੱਡਾ ਕਰ ਰਿਹਾ।
ਸੰਤ ਸਿਪਾਹੀ ਲੁਧਿਆਣਾ ਗਰੁੱਪ ਵਾਲੇ ਭਾਈ ਦਵਿੰਦਰ ਸਿੰਘ ਜੀ ਅਤੇ ਹੋਰ ਸਿੱਖ ਜਥੇਬੰਦੀਆਂ ਬਾਬਾ ਜੀ ਦੇ ਨਾਲ ਖੜੀਆਂ ਨੇ ਤੇ 27 ਤਰੀਕ ਨੂੰ ਜਿਹੜਾ ਧਰਨਾ ਲਗਾਉਣਾ ਉਸ ਦਾ ਸਮਰਥਨ ਕਰ ਰਹੇ ਨੇ।
ਮੁੱਦਾ ਸਰਕਾਰਾਂ ਸਾਡੀ ਸ਼ਿਕਾਇਤ ਇਹ ਹੈ ਕਿ ਜਿਹੜੇ ਟੈਰਰਿਸਟ ਨੇ, ਜਿਹੜੇ ਪੰਜਾਬ 'ਚ ਟੈਰਰਿਜ਼ਮ ਫੈਲਾਉਣਾ ਚਾਹੁੰਦੇ ਨੇ under the name of crusade, ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਸਾਡੇ ਤੇ ਝੂਠੇ ਪਰਚੇ ਪਾਏ ਜਾ ਰਹੇ ਨੇ। ਅਸੀਂ ਵਾਅਦਾ ਕੀਤਾ ਸੀ ਕਿ ਨਾ ਧਰਨਾ ਲਾਵਾਂਗੇ, ਨਾ ਕੋਈ ਹਊ ਹੱਲਾ ਕਰਾਂਗੇ, ਅਸੀਂ ਪਿਆਰ ਨਾਲ ਡਿਬੇਟ ਕਰਾਂਗੇ, ਗੱਲਬਾਤ ਕਰਾਂਗੇ ਤੇ ਮੁੱਦਾ ਸੋਲਵ ਕਰਾਂਗੇ। ਪਰ ਇਹਨਾਂ ਨੇ ਜਿਹੜੀ ਸਰਕਾਰ ਨੇ ਸਾਡੀ ਮਜਬੂਰੀ ਬਣਾਤੀ ਹੈ ਕਿ ਸਾਨੂੰ ਜਥੇਬੰਦੀਆਂ ਕਾਲ ਕਰਨੀਆਂ ਪੈ ਰਹੀਆਂ ਤਾਂ ਕਿ 27 ਤਰੀਕ ਨੂੰ jalandhar ਜਿਹੜਾ PAP ਚੌਂਕ ਜਿਹੜਾ ਉਹ ਧਰਨਾ ਲਾਇਆ ਜਾਵੇ, ਤਾਂ ਕਿ ਇਹ ਜਿਹੜਾ ਪਾਸਟਰ ਅੰਕੁਰ ਨਰੂਲਾ ਹੈ ਔਰ ਇਹਦੇ ਵਰਗੇ ਹੋਰ ਪਖੰਡੀ ਨੇ, ਉਹਨਾਂ ਖਿਲਾਫ ਜਿਹੜੇ ਪਰਚੇ ਉਹ ਕੀਤੇ ਜਾਣ under the act of terrorism. ਇਹ ਜਿਹੜੀ ਡਰਾਮੇਬਾਜ਼ੀ ਹੈ, ਝੂਠ, ਪਖੰਡ, ਫਰੋਡ 420 ਦੇ, ਜਿਹਨੇ ਆਪਣੇ ਧਰਮ ਨੂੰ ਫਾਲੋ ਕਰਨਾ ਜੀ ਸਦਕੇ ਕਰੇ, ਸਾਨੂੰ ਕੋਈ ਦੁੱਖ ਨਹੀਂ ਹੈ। ਜਿਹਦੀ ਤੁਸੀਂ ਗੱਲ ਕਰਦੇ ਪਏ ਨਾ, ਉਹ ਵਿਦੇਸ਼ੀ ਧਰਤੀ ਤੋਂ ਜਿਹੜਾ ਉਹਦਾ ਨਾਂ ਇਕਬਾਲ ਮਸੀਹ ਹੈ, ਉਹਨੂੰ ਮੈਂ ਹੀ ਕਿਹਾ ਸੀ, ਉਹ ਆਪਣੇ ਨਾਂ ਨਾਲ ਇਕਬਾਲ ਗਿੱਲ ਲਿਖਦਾ ਸੀਗਾ। ਉਸ ਬੰਦੇ ਨੂੰ ਜਦ ਮੇਰੇ ਨਾਲ ਉਹਦੀ ਗੱਲ ਹੋਈ ਹੈ, ਉਹਨੂੰ ਇਹ ਨਹੀਂ ਸੀ ਪਤਾ ਕਿ ਕਰੰਥੀਅਨਸ ਦੇ ਵਿੱਚ ਸੇਂਟ ਪੌਲ ਦੀ ਚਿੱਠੀਆਂ ਕਿੰਨੀਆਂ ਨੇ, ਮੈਨੂਸਕ੍ਰਿਪਟ ਕਿੰਨੇ ਨੇ। ਫਿਰ ਮੈਂ ਕਿਹਾ ਸੀ, ਮੈਂ ਕਿਹਾ ਤੂੰ ਤੇ ਨਰਕ 'ਚ ਨੂੰ ਜਾਏਂਗਾ, ਕਿਉਂਕਿ ਤੇਰਾ ਜੀਸਸ ਕਹਿੰਦਾ ਹੈ ਕਿ ਜੇ ਤੂੰ ਮੈਨੂੰ ਖੁਦਾ ਮੈਨੂੰ ਦੁਨੀਆ ਸਾਹਮਣੇ ਮੁਨਕਰ ਹੋਏਗਾ ਤੇ ਆਪਣੇ ਬਾਪ ਸਾਹਮਣੇ ਮੈਂ ਤੇਥੋਂ ਮੁਨਕਰ ਹੋ ਜਾਵਾਂਗਾ। ਤੂੰ ਨਾਂ ਨਾ ਗਿੱਲ ਲਾਇਆ, ਤੂੰ ਗਿੱਲ, ਤੂੰ ਮਸੀਹ ਲਾ ਨਾ। ਫਿਰ ਇਹਨੇ ਕੁਐਸਚਨ ਮਸੀਹ ਲਾਇਆ ਤੇ ਉਹਦੇ ਬਾਅਦ ਇਹ ਫਿਰ ਸ਼ੁਰੂ ਹੋ ਗਿਆ, ਕਹਿੰਦਾ ਮੇਰੀ ਚਰਚ ਬੰਦੇ ਜਿੰਦੇ ਹੁੰਦੇ ਨੇ। ਭਈ ਨਿਊਯਾਰਕ ਦੀ ਧਰਤੀ ਹੈ, ਲਿਆ ਕੋਈ ਰੈਕਡ ਲਿਆ ਕੇ ਦਿਖਾ ਸਾਨੂੰ ਮੈਡੀਕਲ ਦੇ ਵੀ ਤੂੰ ਮੁਰਦਾ ਜ਼ਿੰਦਾ ਕੀਤਾ। ਇਹ ਪੂਰਾ ਝੂਠ, ਇਹ ਜਿਹੜਾ ਪਖੰਡ ਹੈ, ਇਹਦੇ ਖਿਲਾਫ ਸਾਡੀ ਜਿਹੜੀ ਆਵਾਜ਼ ਹੈ ਉਹ ਬਹੁਤ ਬੁਲੰਦ ਹੋ ਚੁੱਕੀ ਹੈ। ਔਰ ਜਿਸ ਤਰੀਕੇ ਨਾਲ ਜਥੇਬੰਦੀਆਂ ਜੁੜਦੀਆਂ ਪਈਆਂ ਨੇ, ਇਹਨਾਂ ਦਾ ਜਿਹੜਾ ਸਫਾਇਆ ਪੰਜਾਬ ਦੇ ਵਿੱਚ ਬਹੁਤ ਛੇਤੀ ਹੋਏਗਾ। ਔਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਅੰਕੁਰ ਨਰੂਲਾ ਹੈ ਉਹਦੇ ਖਿਲਾਫ ਜਿਹੜੀ ਕੰਪਲੇਨ ਹੈ ਉਹ jalandhar ਤੇ ਹੋਰ ਥਾਵਾਂ ਤੇ ਦਿੱਤੀ ਜਾ ਚੁੱਕੀ ਹੈ ਤੇ amritsar ਦੇ ਵਿੱਚ ਵੀ ਉਹਦੇ ਜਿਹੜੀ ਅਸੀਂ ਦੇਖ ਕੇ ਆਏ ਹਾਂ। ਹੁਣ ਉਹਦੇ ਵਿੱਚ ਜਿਹੜੇ ਨਵੇਂ FIR ਅਸੀਂ ਰਜਿਸਟਰ ਕਰਾਉਣਾ ਚਾਹੁੰਦੇ ਹਾਂ, ਉਹ ਇਹ ਅੰਡਰ ਦਾ ਸੈਕਸ਼ਨ 153 A, 153 B, 505 section 2, 295 A, 298 IPC, along with the 66 F IT Act 2000 and the section 7 RW section 5 ਤੇ ਜਿਹੜਾ ਡਰਗ ਐਂਡ ਮੈਜਿਕ ਰੈਮੇਡੀ ਜਿਹੜਾ ਹੈ, ਇਹ ਜਿਹੜਾ under the Act of 1954 section 3, 7, 10, 11, 13, 14, 15, 16, 17, 18 and UAPA Act 1967 amend, ਇਹ ਵੀ ਹੋਣਾ ਚਾਹੀਦਾ। ਜਿਹੜਾ ਇਹ ਲੋਕ ਡਰਾਮੇ ਕਰਦੇ ਨੇ, ਹੁਣ ਇਹਨਾਂ ਨੂੰ ਮਜ਼ਾਕ ਨਹੀਂ ਲਿਆ ਜਾਏਗਾ, ਬਹੁਤ ਸੀਰੀਅਸਲੀ ਕੰਮ ਕੀਤਾ ਜਾਏਗਾ। ਤੇ ਇਹਦੇ 'ਚ ਅਸੀਂ ਇਕੱਲੇ ਸਿੱਖ ਨਹੀਂ, ਹਿੰਦੂ ਭਾਈਚਾਰਾ ਵੀ ਨਾਲ ਹੈ। ਔਰ ਬਹੁਤ ਜਲਦੀ ਤੁਹਾਨੂੰ ਅਸੀਂ ਇੱਕ ਵੱਡੀ ਮਹਾਸਭਾ ਜਿਹੜੀ ਗਠਿਤ ਕਰਕੇ ਤੇ ਕਾਲ ਸਰਕਾਰ ਨੂੰ ਦੇਵਾਂਗੇ ਵੀ ਇਹਨਾਂ ਲੋਕਾਂ ਨੂੰ ਇਹਨਾਂ ਐਕਟ ਅਧੀਨ ਬੁੱਕ ਕੀਤਾ ਜਾਵੇ, ਤਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਪਿਓਰ ਕ੍ਰਿਸਚੀਅਨਿਟੀ ਹੈ ਉਹ ਆਵੇ ਨਾ, ਉਹਦਾ ਅਸੀਂ ਖੁਦ ਸਵਾਗਤ ਕਰਦੇ ਹਾਂ।
ਸੋ ਦੱਸ ਦਈਏ ਕਿ ਇਸ ਮੌਕੇ ਧਾਰਮਿਕ ਸੰਸਥਾਵਾਂ ਨੇ ਚਿੰਤਾ ਵਿਅਕਤ ਕਰਦਿਆਂ ਕਿਹਾ ਕਿ ਧਾਰਮਿਕ ਸਮੱਸਿਆਵਾਂ ਸੰਬੰਧੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦੇ ਕੇ ਅਜਿਹੇ ਮਾਮਲਿਆਂ ਦੇ ਵਿੱਚ ਦਖਲ ਦੇਣ ਦੀ ਗੱਲ ਕਹੀ ਹੈ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।